ਦੇਖੋ ਆਪਾਂ ਸਾਰੇ ਜਾਣਦੇ ਆ ਕਿ ਪਿਛਲੇ 3-4 ਦਿਨ ਤੋਂ ਦਸਹਰੇ ਦੇ ਮੇਲੇ ਨੂੰ ਲੈ ਕੇ ਦਸਹਰਾ ਗਰਾਊਂਡ ਦੇ ਵਿੱਚ ਜਿਸ ਤਰੀਕੇ ਦੇ ਨਾਲ ठेकेदार ਦੇ ਨਾਲ ਔਰ ਲੋਕਲ ਐਮਐਲਏ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਸ਼ਰ ਪੱਪੀ ਜੀ ਦਾ ਜਿਹੜਾ ਪਰਸੀ ਝਗੜਾ ਸੀ ਜਿਹੜਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ ਉਹ ਆਪਾਂ ਸਾਰੇ ਜਾਣਦੇ ਆ ਔਰ ਅਸ਼ੋਕ ਪ੍ਰਸ਼ਰ ਪੱਪੀ ਜੀ ਨੇ ਕੱਲ ਮੀਡੀਆ ਦੇ ਸਾਹਮਣੇ ਕੱਲ ਜੋ ਉਹਨਾਂ ਨੇ ਆਪਣੇ ਬਿਆਨ ਦਿੱਤੇ ਉਹ ਤੁਸੀਂ ਕੱਲ ਉਹਨਾਂ ਦੀਆਂ ਸਾਰੀਆਂ ਗੱਲਾਂ ਸੁਣੀਆਂ ਪਰ ਮੈਂ ਇੱਕ ਗੱਲ ਜ਼ਰੂਰ ਕਹਾਂਦਾ ਕਿ ਅਸ਼ੋਕ ਪ੍ਰੈਸ਼ਰ ਪੱਪੀ ਜੀ ਨੇ ਜਿਸ ਤਰੀਕੇ ਦੇ ਨਾਲ ਲੁਧਿਆਣੇ ਨੂੰ ਗੁਮਰਾ ਕੀਤਾ ਮੀਡੀਆ ਨੂੰ ਗੁਮਰਾ ਕੀਤਾ ਉਹਦੇ ਬਾਰੇ ਮੈਂ ਤੁਹਾਨੂੰ ਕੁਲ ਬੋਧਾਰ ਗੱਲ ਦੱਸਣਾ ਚਾਹਨਾ ਵੈਸੇ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਜਿਨੇ ਵੀ ਐਮਐਲਏ ਨੇ ਕੋਸ਼ਿਕਦੋਨ ਛੱਡ ਗਏ ਜਿਸ ਤਰੀਕੇ ਨਾਲ ਚੂਰ ਬੋਲਦੇ ਨੇ ਉਹ ਬਾਰੇ ਸਾਰੇ ਜਾਣਦੇ ਆ ਔਰ ਅਸ਼ੋਕ ਪ੍ਰਾਸ਼ਰ ਪੱਪੀ ਨੇ ਜਿਹਨੀਆਂ ਗੱਪਾਂ ਮਾਰੀਆਂ ਕਾਲ ਪ੍ਰੈਸ ਦੇ ਵਿੱਚ ਮੈਂ ਉਹਦੇ ਨਾਲ ਹੀ ਜਰਗਰੀ ਤੇ ਲੱਗਾ ਉਹਨਾਂ ਨੇ ਕਿਹਾ ਕਿ ਮੈਂ ਰੇਸੀ ਗਰਾਊਂਡ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ ਹੈ ਉਸ ਮੇਲੇ ਦੇ ਵਿੱਚ ਜਿਹੜਾ ਅਸ਼ੋਕ ਕੁਮਾਰ ਠੇਕੇਦਾਰ ਹੈ ਕਹਿੰਦਾ ਮੈਂ ਉਹਨੂੰ ਜਾਣਦਾ ਨਹੀਂ ਔਰ ਮੈਂ মিডিਆ ਨੂੰ ਕੰਪੇਨ ਕਰਦਾ ਹਾਂ ਉਹਦੇ ਨਾਲ ਉਹਦੀਆਂ ਫੋਟੋਆਂ ਦਿਖਾ ਸਕਦਾ ਔਰ ਜਦੋਂ ਉਹਨਾਂ ਨੇ ਠੇਕਾ ਲਿਆ ਪਿਛਲੇ ਸਾਲ ਜਿਹੜੇ ਜਿਹੜੇ ਪਿਛਲੇ ਸਾਲ ਵੀ ਜਿਹੜੇ ਠੇਕੇ ਲੈ ਗਏ ਉਹ ਠੇਕੇਆਂ ਦੇ ਵਿੱਚ ਵੀ ਉਹ ਨਾਲ ਉਹਨਾਂ ਦੇ ਨਾਲ ਖੜਾ ਹੈ ਉਹ ਇਹ ਗੱਲ ਕਹਿਣਾ ਕਿ ਮੈਂ ਸੁਖਬਾ ਨੂੰ ਜਾਣਦਾ ਨਹੀਂ ਜਿਹੜਾ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਨਾਲ ਰਿਹਾ ਤੁਹਾਡਾ ਸਾਥ ਦਿੱਤਾ ਤੇ ਤੁਸੀਂ ਹੁਣ ਬੋਲੋ ਜਾਣਦਾ ਨਹੀਂ ਇਹ ਗੁੰਮਰਾਹ ਕਰਨ ਵਾਲੀ ਗੱਲ ਹੈ ਅਸੀਂ ਜਦੋਂ ਉਥੇ ਮੌਕੇ ਤੇ ਪਹੁੰਚੇ ਕਿਉਂਕਿ ਮੈਂ ਆਪਣੇ ਘਰ ਜਿੱਥੇ ਬੈਠਾ ਸੀ ਤੇ ਮੈਂ ਫੇਸਬੁੱਕ ਦੇਖ ਰਿਹਾ ਸੀ ਵੀ ਸਾਡੇ ਭਗਵਾਨ ਰਾਮ ਦਾ ਔਰ ਮਾਤਾ ਸੀਤਾ ਦਾ ਜਦ ਡੋਲਾ ਹੈ ਉਹ ਰੋਡ ਦੇ ਪਰ ਰੁਕਿਆ ਹੋਇਆ ਹੈ ਔਰ ਉਹਨੂੰ ਦੇਖਦੇ ਹੋਇਆ ਮੇਰੇ ਘਰ ਮੈਂ 2 ਘੰਟੇ ਬਾਅਦ ਕਿਉਂਕਿ ਮੇਰਾ ਥੋੜੀ ਜਿਹੀ ਘੇਟੀ ਦੂਰ ਹੈ ਤੇ 2 ਘੰਟੇ ਬਾਅਦ ਮੈਂ ਉੱਥੇ ਪਹੁੰਚਿਆ ਜਦੋਂ ਮੈਂ ਤੇ ਪਹੁੰਚਿਆ ਤੇ ਮੈਨੂੰ ਉਸ ਤਰ੍ਹਾਂ ساری ਜੋ ਸਟੋਰੀ ਹੈ ਉੱਥੇ ਦੱਸੀ ਗਈ ਮੇ ਡੋਲਾ ਕਿਉਂ ਰੁਕੇ ਹੋਏ تھے ਡੋਲਾ ਰੁਕਣ ਦਾ ਕਾਰਨ ਅੱਗੇ ਜਿਹੜੇ ਅਸ਼ੋਕਬਰ ਜਿਹੜੇ ਠੇਕੇਦਾਰ ਉੱਥੇ ਹੋ ਗਏ ਉਹ ਤਾਂ ਰਣ ਲਾ ਕੇ ਬੈਠੇ ਸੀ ਔਰ ਮੈਂ ਉਹ ਠੇਕੇਦਾਰ ਦੇ ਵੀ ਕੋਲ ਗਿਆ ਕਿਉਂਕਿ ਮੈਂ ਇੱਕ ਹਿੰਦੂ ਹਾਂ ਹਿੰਦੂ ਹੁੰਦੇ ਨਾਤੇ ਮੈਂ ਨਹੀਂ ਸੀ ਜਾਣਦਾ ਕਿ ਸਾਡੇ ਭਗਵਾਨ ਦਾ ਰਾਮ ਦਾ ਸੀਤਾ ਮਾਤਾ ਦਾ ਜਗੜ ਟੋਲਾ ਹੈ ਉਹ ਰੋਡ ਪਰੜੇ ਮੈਂ ਚਾਹੁੰਦਾ ਸੀ ਵੀ ਜਲਦੀ ਤੋਂ ਜਲਦੀ ਆਪਣੇ ਸਥਾਨ ਤੇ ਜਾਣਾ ਭਗਵਾਨ ਰਾਮ ਪਰ ਜਦੋਂ ਮੈਂ ਅਸ਼ੋਕ ਜੀ ਅਸ਼ੋਕ ਜੀ ਦੇ ਧੱਲਾ ਸੁਣੀਆਂ ਅਸ਼ੋਕ ਜੀ ਨੇ ਕਿਹਾ ਕਿ ਮੇਰੇ ਕੋਲੋਂ 10 ਲੱਖ ਰੁਪਏ ਮੰਗਿਆ ਗਿਆ ਔਰ ਮੈਨੂੰ 7 ਦਿਨ ਹੋ ਗਏ ਨੇ ਦੇਲੀ ਮੈਨੂੰ ਪਰੇਸ਼ਾਨ ਕਰ ਰਹੇ ਨੇ ਤੇ ਮੈਂ ਦੁਖੀ ਹੋ ਕੇ ਅੱਜ ਮੈਂ ਮਿੱਟੀ ਦਾ ਤੇਲ ਜਿਹੜਾ ਹੈਗਾ ਉਹ ਆਪਣੇ ਪਾ ਕੇ ਖੁਦਕਿਸ਼ੀ ਕਰਨ ਲੱਗਾ ਸੀ ਤੇ ਮੈਂ ਉਸ ਨੂੰ ਵੀ ਸੁਵਾਇਆ ਮੈਂ ਕਿਹਾ ਤੁਹਾਨੂੰ ਖੁਦਕਿਸ਼ੀ ਕਰਨ ਦੀ ਜਰੂਰਤ ਨਹੀਂ ਹੈਗੀ ਕੋਈ ਬੇਲ ਕੋਈ ਚਿੰਤਾ ਨਾ ਕਰੋ ਜੇ ਚੀਜ਼ ਦੀ ਤਰੱਕੀ ਲੈਣੀ ਹੈ ਕਿਉਂ ਉਸ ਤਰ੍ਹਾਂ ਮਾਹੌਲ ਨੂੰ ਕਵਰ ਕਰਨਾ ਹੁੰਦਾ ਹੈ ਉਹਨਾਂ ਸੀ ਜਾ ਕੇ ਉਹ ਮਹੌਲ ਨੂੰ ਕਵਰ ਕੀਤਾ ਔਰ ਠੇਕੇਦਾਰ ਨੂੰ ਸਮਝਾਇਆ ਠੇਕੇਦਾਰ ਜਿਸ ਤਰੀਕੇ ਦੇ ਨਾਲ 10 ਲੱਖ ਰੁਪਏ ਦੀ ਗੱਲ ਕਰ ਰਿਹਾ ਸੀ ਉਹ ਉਹ ਆਪਾਂ ਸਾਰੇ ਜਾਣਦੇ ਆ ਔਰ ਮੈਂ ਤੁਹਾਨੂੰ ਹੋਰ ਦੱਸਣਾ ਚਾਹਨਾ ਕਿ 2022 ਦੇ ਵਿੱਚ ਆ ਸਾਡੇ ਅਜੇ ਬਾਜੀ ਬੈਠੇ ਨੇ ਇਹਨਾਂ ਨੇ ਠੇਕਾ ਲਿਆ ਸੀ ਔਰ ਉਸ ਟਾਈਮ ਵੀ ਇਹ ਜਿਹੜਾ ਪੈਸੇ ਦਾ ਫੁੱਟਾ ਉੱਥੇ ਆ। ਔਰ 22 ਦੇ ਵਿੱਚ ਉਹਨਾਂ ਦੇ ਬਗੈਰ ਰਿਆ ਇੱਕ ਉਹਨਾਂ ਦਾ ਕਾਉਂਸਲਰ ਦੋਨੇ ਕਾਉਂਸਲਰ ਤਿੰਨ ਕੀ ਕਾਉਂਸਲਰ ਔਰ ਦੂਸਰਾ ਜਿਹੜਾ ਕਾਉਂਸਲਰ ਇਹ ਮੇਰਾ ਖਿਆਲ ਇਹ ਦਾ ਮਾਤਾ ਮੂਜਾ ਮਾਤੀ ਦੀਪਕ ਕੁਮਾਰ ਸੰਨ ਉਹਨਾਂ ਦਾ ਠੀਕਾ ਸੀ। ਜੇ ਪੁਰਾਣੇ ਟਾਈਮ ਤੇ 2 ਸਾਲ ਪਹਿਲੋ ਤੁਸੀਂ ਇਹਦੇ ਵਿੱਚ ਦੁਕਾਨਾਂ ਵੀ ਖੁੱਲ ਰਹੀਆਂ ਨੇ ਰੇਡੀਆਂ ਵੀ ਲੱਗ ਰਹੀਆਂ ਨੇ ਤੇ ਐ ਸਾਲ ਕੀ ਹੋ ਗਿਆ ਵੀ ਤੁਸੀਂ ਉਹਦੀਆਂ ਰੇਡੀਆਂ ਲੱਗਨੇ ਬੰਦ ਕਰਾਤੀਆਂ ਬਾਜ਼ਾਰ ਉਹਨਾਂ ਦੇ ਬੰਦ ਕਰਾਤੇ ਤੇ ਮੇਰੇ ਕੋਲ ਠੇਕੇਦਾਰ ਠੇਕਾ ਲੈਂਦਾ ਤੇ ਉਹਨੂੰ ਪਤਾ ਹੁੰਦਾ ਵੀ ਲੋਕਾਂ ਨੇ ਮਿਲਣਾ ਹੈ ਉਥੇ ਲੋਕਾਂ ਨੂੰ ਪਰਚੇਜ ਕਰਨ ਨਹੀਂ ਆਣਾ ਦੁਕਾਨਾਂ ਵੀ ਜਿਹੜੀਆਂ ਉਹ ਚੱਲਦੀਆਂ ਨੇ ਤੇ ਦੁਕਾਨਾਂ ਖੁੱਲਦੀਆਂ ਵੀ ਨਹੀਂ ਮੇਲੇ ਦੇ ਵਿੱਚ ਤੇ ਦੋ ਲੋ ਤਿੰਨ ਤਿੰਨ ਕਿਲੋਮੀਟਰ ਦੂਰ ਜਿਹੜੇ ਨੇ ਬਾਜ਼ਾਰ ਲੱਗ ਜਾਂਦੇ ਨੇ ਔਰ ਇਹ ਸਾਡੇ ਪੱਪੀ ਜੀ ਕੰਪਲੇਨ ਕਰਕੇ ਉਹ ਬਲਗਰਾ ਰਹੇ ਨੇ ਦੇਖੋ ਇਹ ਇਤਿਹਾਸਕ ਮੇਲਾ ਹੈ ਦਸਹਰੇ ਦਾ ਮੇਲਾ ਸਾਡੇ ਹਿੰਦੂਆਂ ਦਾ ਸਭ ਤੋਂ ਵੱਡਾ ਤਿਉਹਾਰ ਹੈ ਇਸ ਤਿਉਹਾਰ ਦੇ ਵਿੱਚ ਇੱਕ ਲੋਕੀਂਗੇ ਦਕਾਨਾਂ ਬੰਦ ਜੋਗ ਰਹੇ ਗਈਆਂ ਜਦੋਂ ਅਸੀਂ ਪਤਾ ਕੀਤਾ ਜੋ ਕਹਿੰਦਾ 10 ਲੱਖ ਰੁਪਏ ਦੇ ਦਿਓ ਤੇ ਦੁਕਾਨਾਂ ਵੀ ਖੋਲੋ ਜੋ ਮੱਝੀ ਕਰ ਲੋ ਉਨੇ ਦਿਨ ਤੱਕ ਅਸੀਂ ਜਿਹੜਾ ਇੱਕ ਤਬੇਲਾ ਸਿੱ ਨਹੀਂ ਚੱਲਣ ਦੇ ਆਗੇ ਔਰ ਠੇਕੇਦਾਰ ਨੇ ਜਦੋਂ ਸਾਡੇ ਭਗਵਾਨ ਦਾ ਮਾਤਾ ਸੀਤਾ ਦਾ ਡੋਲਾ ਲੈ ਕੇ ਜਾ ਰਹੇ ਸੀ ਔਰ ਉਸ ਟਾਈਮ ਜਿਹੜਾ ਠੇਕੇਦਾਰ ਉਹਨੇ ਲੱਕਾ ਬੰਦ ਕਰ ਦਿੱਤੀਆ ਔਰ ਜਿਹੜੇ ਰੋਡ ਤੇ ਦੁਕਾਨਾਂ ਲੱਗੇ ਹੁੰਨ ਦੀਆਂ ਵੀ ਜਦੋਂ ਮੈਂ ਜਾ ਉਹਨਾਂ ਦੇ ਜਿਹੜਾ ਤਰਾਨਾ ਬੰਦ ਸੀ ਨੇੜੇ ਦੇ ਵਿੱਚ ਉਹ ਡੋਲਾ ਕਿੱਧਰ ਜਾ ਸਕਦਾ ਹੈ ਜਦੋਂ ਭਗਵਾਨ ਰਾਮ ਜਦੋਂ ਘਰ ਜਾਂਦੇ ਨੇ ਆਪਣੇ ਤੇ ਜਨਵਾ ਹੁੰਦੀ ਹੈ ਲੋਕੀ ਦੀਵਾਲਾ ਕਰਦੇ ਨੇ ਪਰ ਇਹਨਾਂ ਨੇ ਲਾਈਟਾਂ ਬੰਦ ਕਰਦੀਆਂ ਦਸਹਿਰੇ ਦੇ ਅੰਦਰ ਜਿਹੜਾ ਪ੍ਰੋਗਰਾਮ ਚੱਲਦਾ ਸੀ ਉਹ ਬੰਦ ਕਰ ਦਿੱਤੇ ਔਰ ਡੋਲਾ ਉਥੇ ਰੁਗਿਆ ਰਿਹਾ ਔਰ ਡੋਲਾ ਮੱਥੀ ਪ੍ਰਾਸ਼ਾ ਦੀ ਕਹ ਰਹੀ ਸੀ ਵੀ ਡੋਲੇ ਨੂੰ ਰੋਲ ਦੇ ਉੱਪਰ ਰੱਖਿਆ ਸੀ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਭਗਵਾਨ ਰਾਮ ਦਾ ਡੋਲਾ ਟੱਟੋ ਕਰ ਮੈਂ ਕਹਿੰਦਾ 5 ਫੁੱਟ ਉੱਪਰ ਸੀ ਔਰ ਅਸੀਂ ਜਿਹੜੇ ਬੈਠੇ ਜਥਲੇ ਬੈਠੇ ਸੀ ਅਸੀਂ ਜ਼ਮੀਨ ਤੇ ਬੈਠੇ ਸੀ ਡੋਲਾ ਸਾਡੇ ਤੋਂ ਕਟੋੜ ਪੰਜ ਫੋਟ ਉਪਰੇ ਤੋਂ ਹੀ ਹੋ ਗਿਆ ਵੀਡੀਓ ਕਰਵਾ ਕੇ ਦੇ ਸਕੋ ਇਹ ਵੀ ਕਰਵਾ ਕੀਤਾ ਗਿਆ ਦੇਖੋ ਗੱਲ ਉਹਨਾਂ ਦੀ ਆਪਸੇ ਵਿੱਚ ਕਰਾਪਸ਼ਨ ਦੀ ਹੈ ਠੇਕੇਦਾਰ ਠੇਕੇਦਾਰ ਦੇ ਨਾਲ ਉਹ ਗੱਲ ਨੂੰ ਕਰ ਕਿੱਦਾਂ ਘੁਮਾ ਰਿਆ ਸੀ ਉਹਨੇ 10 ਲੱਖਾਂ ਦੀ ਗੱਲ ਨਹੀਂ ਕੀਤੀ ਉਹਦੀ ਗੱਲ ਨਹੀਂ ਕਰ ਰਿਹਾ ਖੋਰ ਬਸੇ ਗੱਲ ਚਲਾ ਰਿਹਾ ਹੈ ਵੀ ਉਹ ਤਿੰਨ ਜਿਹੜੇ ਹੈਗੇ ਨੇ ਜਿਹੜੇ ਮੇਰੇ ਬਰਾਬਰ ਜਿਹੜੇ ਇਲੈਕਸ਼ਨ ਲੜੇ ਸੀ ਹਾਰੇ ਹੋਏ ਉਹਨੇ ਕਿ ਪਾਸ ਬਾਲ ਗੁਰਦੇਵ ਸ਼ਰਮਾ ਜੀ ਵੀ ਜਿਹੜਾ ਮੇਰੇ ਤੋਂ ਹਾਰਿਆ ਉਹਦੇ ਬੈਠਾ ਸੀ ਸਿੰਧਰ ਡਾਬਰ ਮੇਰੇ ਤੋਂ ਹਾਰਿਆ ਉਹਦੇ ਬੈਠਾ ਸੀ ਤੇ ਮੈਂ ਪ੍ਰੈਸ਼ਰ ਸਾਹਿਬ ਨੇ ਗੱਲ ਕਰਾ ਜਾਨਾ ਸਾਨਾ ਸੱਤ ਦੇ ਵਿੱਚ ਉਹਦੀ ਵਾਈਬੇ 3 ਨੰਬਰ ਵਾਰ ਨੌਸ ਦੇ ਵਿੱਚੋ ਇਲੈਕਸ਼ਨ ਲੜੇ ਸੀ। ਉਹ ਕੌਂਸਲ ਦਾ ਉਹ ਹਾਰ ਦੇ ਸੀ। ਉਸ ਤੋਂ ਬਾਅਦ 22 ਦੇ ਵਿੱਚ ਤੁਸੀਂ ਰਬਾੜਾ ਦੇ ਵਿੱਚ ਤੁਸੀਂ ਐਮਐਲ ਦਾ ਇਲੈਕਸ਼ਨ ਲੜਿਆ ਕਾਂਗਰਸੋਂ ਸੋ ਦੇ ਵਿੱਚੋਂ ਤੁਸੀਂ ਹਾਰ ਗਏ। ਵਾਈ ਦੇ ਵਿੱਚ ਤੁਸੀਂ ਆਪ ਇਲੈਕਸ਼ਨ ਲੜਾ ਕੇ ਸੈਂਟਰ ਹੱਲ ਕੇ ਚੋ ਤੁਸੀਂ ਜਿੱਤ ਗਏ ਔਰ ਨਾ ਹਾਰ ਗਿਆ ਬਿਲਕੁਲ ਤੁਸੀਂ ਠੀਕ ਹੈ ਪਰ ਮੈਂ ਬਪੀ ਤੁਹਾਨੂੰ ਇਹ ਕਹਿਣਾ ਚਾਹਨਾ ਜੋ ਤੁਸੀਂ ਜਿੱਤੇ ਸੀ ਨਾ ਤੇ ਲੋਕ ਪੈ ਰਹੇ ਸੀ ਵੀ ਅਸੀਂ ਵੋਟਰ ਕਿੰਨੂੰ ਬਾਤ ਦੀਆਂ ਕੌਣ ਜਿੱਤ ਗਿਆ ਤੁਸੀਂ ਇਹ ਲੋਕਾਂ ਨੇ ਕਿਉਂ ਕਿਹਾ ਇਹਦਾ ਤੁਸੀਂ ਅੰਦਾਜ਼ਾ ਲਾਓ ਕਿਉਂ ਕਿ ਉਸ ਤੋਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਵਾ ਸੀ ਲੋਕਾਂ ਪਗਲ ਜਿਹਾ ਸੀ ਬੋਟਾ ਦਿਨ ਉਪਾਤੀ ਹੈ ਔਰ 24 ਦੇ ਵਿੱਚ ਦੁਆਰਾ ਐਮਕੀ ਦੇ ਇਲੈਕਸ਼ਨ ਆ ਲੈ ਜੋ ਵੀ ਦੇ ਜਦੋਂ ਪਤਾ ਲੱਗ ਗਿਆ ਵੀ ਹੁਣ ਪਪੀ ਖੜਾ ਹੈ ਤੇ ਹਲਕੇ ਸੈਂਟਰ ਦੇ ਵਿੱਚੋਂ 25000 ਤੋਂ ਮੇਰੇ ਤੋਂ ਹਾਰੇ ਹੋ 25000 ਵੋਟਾਂ ਤੋਂ ਭਾਰਤੀ ਜਨਤਾ ਪਾਰਟੀ ਤੋਂ ਪਪੀ ਤੁਸੀਂ ਹਾਰੇ ਹੋ ਅੱਗੇ ਤਾਂ ਮੈਂ ਆ ਰਿਹਾ ਸੀ ਤੁਹਾਡੇ ਤੋਂ 4000 ਆ ਰਿਹਾ ਸੀ 400 ਸੁਬਾਹ ਆ ਰਿਹਾ ਸੀ ਤੁਸੀਂ ਹਾਰ ਦੀ ਗੱਲ ਕਰਦੇ ਹੋ ਖਰਜ ਤਾਂ ਬੜੀ ਹੋਈ ਏ ਔਰ ਉਸ ਤੋਂ ਬਾਅਦ ਕਾਉਂਸਲਰ ਆਲੇ 25 ਔਰ ਪੱਟੀ ਦੇ ਵਿੱਚ ਸਾਡੇ ਰਦਰਾ ਜੀ ਸਾਡੇ ਭੈਣ ਜੀ ਖੜੇ ਸੀ ਕਾਉਂਸਲਰ ਜਿੱਥੋਂ ਦਾ ਘਾਰੇ ਉਸ ਬਾੜੇਲ ਚੋਂ ਔਰ ਬੱਬੀ ਪ੍ਰਸਾਦ ਜੀ ਦੀ ਬਾਈ ਉਹ ਕੋਨੈਕਸ਼ਨ ਲੜੀ ਤੇ ਜਿਹੜਾ ਆਪਣੇ ਬਾੜ ਦੇ ਵਿੱਚੋਂ ਆਪਣੇ ਏਰੀਆ ਦੇ ਵਿੱਚੋਂ ਜਿੱਥੇ ਰਹਿੰਦਾ ਹੈ ਉਦੋਂ ਉਹ ਹਾਰ ਗਈ ਮੇਰੇ ਤਾਂ 670 ਤੋਂ ਅੰਦਰ ਹਰਦੀ 670 ਵੋਟਾਂ ਤੋਂ ਉਹ ਤੋਂ ਹਾਰ ਗਈ ਬਈ ਹਾਰ ਜਿੱਤ ਬਣੀ ਹੋਈ ਹੈ ਤੁਸੀਂ ਇਹਨੂੰ ਕੋਈ ਮੇਰੇ ਕੋਲ ਹਾਰੇ ਹੋਇਆ ਇਹ ਰਾਵਣ ਦਾ ਹੰਕਾਰ ਟੁੱਟੂਗਾ ਮੈਂ ਤਾਂ ਉਹਨਾਂ ਦੇ ਚੈਲੰਜ ਨਾਲ ਗੱਲ ਕਰਨਾ ਪੱਪੀ ਪ੍ਰੈਸਰ ਜੀ ਨੂੰ ਕਹਿਣਾ ਪੱਪੀ ਪ੍ਰੈਸਰ ਜੀ ਸਤਾਈ ਆ ਰਹੀ ਹੈ ਜੇ ਗੁਰਦੇਵ ਸ਼ਰਮਾ ਦੇਵੀ ਤੇਰੇ ਤੋਂ 27 ਵਿੱਚ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦਿੱਤੋਂ ਹਾਰਜਤ ਬਣੀ ਹੋਈ ਹੈ ਤੇਰੇ ਤੋਂ ਜੇ ਹਾਰ ਗਿਆ ਤੇ ਮੈਂ ਰਾਜਨੀਤੀ ਛੱਡ ਦੂੰਗਾ ਕੀ ਤੂੰ ਇੱਕ ਪਰਮਾਤਮਾ ਨੂੰ ਮੰਨਣਾ ਵਾਲਾ ਬੰਦਾ ਹੈ ਤੂੰ ਕਹਿੰਦਾ ਮੈਂ ਪਰਮਾਤਮਾ ਨੂੰ ਮੰਨਣਾ ਵਾਲਾ ਹਾਂ ਤੂੰ ਇਹ ਚੀਜ਼ ਦਾ ਵਿੱਚ ਵਾਜ ਦਵਾ ਹੈ ਜੇ ਤੂੰ ਹਾਰ ਗਿਆ ਮੇਰੇ ਤੋਂ ਤੇ ਰਾਜਨੀਤੀ ਛੱਡ ਦੇਣਾ ਮੈਂ ਅੱਜ ਬਣੱਸੇ ਸਮਝ ਮੈਂ ਇਹ ਗੱਲ ਦੱਲਿਆ ਜੇ ਮੈਂ ਪੀ ਪ੍ਰੈਸ਼ਰ ਪੱਪੀ ਤੋਂ ਹਾਰ ਗਿਆ ਤੇ ਮੈਂ ਦੁਬਾਰਾ ਰਾਜਨੀਤੀ ਨਹੀਂ ਕਰਣਾ ਕਿਉਂ ਕਿ ਜਿਸ ਤਰੀਕੇ ਦੇ ਨਾਲ ਅੱਜ ਲੋਕ ਦੁਖੀ ਨੇ ਜਿਸ ਤਰੀਕੇ ਦੇ ਨਾਲ ਲੋਕੀ ਪਰੇਸ਼ਾਨ ਨੇ ਉਹ ਬਸਾਰੇ ਜਾਣੇ ਆ ਡਵੈਲਪਮੈਂਟ ਦੀਆਂ ਗੱਲਾਂ ਕਰਦਾ ਹੈ ਇੱਕ ਗੱਲ ਦੱਸ ਦੇਵੇ ਵੀ ਜਿਹੜਾ ਉਹਨੇ ਕੀਤਾ ਹੈ ਕੰਮ ਕੀਤਾ ਇਹਨਾਂ ਨੇ ਕਾਮ ਬਹੁਤ ਕੀਤਾ ਇਹਨਾਂ ਨੇ ਮੇਰੇ ਬਾਰੇ ਉਹ ਬੋਲੇ ਆ ਕਿ ਦੇਵੀ ਜਿਹੜਾ ਬੁੱਕਾ ਲਾਂਦਾ ਹੈ ਬੁੱਕਾ ਨਹੀਂ ਕਰਮਾਈ ਦੇ ਨਾਲ ਠੇਕੇ ਲੈਂਦਾ ਹੈ ਪਪੀ ਜੀ 795 ਤੋਂ ਮੇਰਾ ਸ਼ਰਾਬ ਦੇ ਠੇਕੇ ਦਾ ਕੰਮ ਹੈ 795 ਤੋਂ ਔਰ ਜਿਹੜਾ ਮੇਰਾ ਬਿਜ਼ਨਸ ਹੈ ਮੇਰੇ ਕੋਲ ਸਿਹਤ ਅਸ ਨੰਬਰ 7194 ਦਾ ਨੰਬਰ ਹੈ ਮੇਰੇ ਕੋਲ ਮੇਰੇ ਪਰਿਵਾਰ ਦਾ ਮੇਰੇ ਬਿਜ਼ਨਸ ਦਾ ਔਰ 100 ਏਕੜ ਜ਼ਮੀਨ ਮੈਂ ਵੇਚ ਕੇ ਪੰਜਾਬ ਦੇ ਵਿੱਚ ਆਇਆ ਹੋਇਆ ਮੈਂ ਤੁਹਾਨੂੰ ਆਪਣਾ ਇੱਥੇ ਚਿੰਦਾ ਰਡ ਲਸ ਦੇ ਦੇ ਦਿਆਂਗਾ ਸਾਲ 80 ਤੱਕ ਮੇਰੇ ਕੋਲ ਦੋ ਟਰੈਕਟਰ ਸਨ ਇੰਟਰਨੈਸ਼ਨਲ ਤੇ ਜੀਟਰ ਵੀ 11 ਔਰ 100 ਏਕੜ ਜ਼ਮੀਨ ਸੀ ਜਿਹੜੀ ਮੈਂ ਵੇਚੀ ਹੋਈ ਹੈ ਔਰ ਮੈਂ ਇੱਥੇ ਉਪਾਰ ਕੀਤਾ ਹੈ ਮੇਰੇ ਪਰਵਾਰ ਨੇ ਜਦ ਸੰਜੋਣ ਜੀ ਵਪਾਰ ਦਾਂਦੇ ਸੀ ਔਰ ਅਸੀਂ ਉਸ ਤੋਂ ਬਾਅਦ ਇੱਥੇ ਆ ਗਏ ਔਰ ਮੈਂ ਪਬਲੀ ਤੋਂ ਹੋਰ ਕੁਝ ਨਾ ਜਾਣਾ ਤੁਸੀਂ ਦੱਸੋ ਕੀ ਕੀਤਾ ਹੈ ਇਹ ਕਬੂਤਰ ਬਾਜ਼ੀ ਦਾ ਸੋਹਣ ਤੁਸੀਂ ਦੱਸੋ ਕੀ ਕੀਤਾ ਤੁਹਾਨੂੰ ਉਸਤਾਦ ਜੀ ਲੋਕੀ ਕਹਿੰਦੇ ਸੀ ਉਸਤਾਦ ਜੀ ਕਿਉਂ ਕਹਿੰਦੇ ਸੀ ਤੂੰ ਕਿਸੇ ਦਾ ਉਸਤਾਦ ਬਣ ਜੇਗਾ ਤੂੰ ਇੱਕ ਕਬੂਤਰ ਬਾਜ਼ ਸੀ ਕਬੂਤਰ ਉਡਾਉਂਦਾ ਸੀ ਤੇ ਲੋਕੀ ਉਸਤਾਦ ਕਹਿੰਦੇ ਸੀ ਕਿਉਂਕਿ ਮੈਂ ਬਹੁਤ ਬੜਾ ਜਾਣਦਾ ਹਾਂ ਔਰ ਬੜਾ ਨਹੀਂ ਬੋਕ ਨਹੀਂ ਮੈਂ ਸਾਰੇ ਮੀਡੀਆ ਸਾਹਮਣੇ ਗੱਲ ਕਰਾ ਜਾਨਾ ਜੇ ਗੁਰਦੇਵ ਸ਼ਰਮਾ ਦੇਵੀ ਨੇ ਕਿਦੇ ਬੋਕ ਜੀ ਚੱਲਦੀ ਪਈ ਹੈ ਤੇ ਸਰਕਾਰ ਦੇ ਦੀਏ ਜੇ ਕੋ ਮੇਰੇ ਜੂਵੇ ਦਾ ਕੰਮ ਚੱਲਦਾ ਪਿਆ ਤੇ ਸਰਕਾਰ ਤੇਰੀ ਏ ਤੂੰ ਕਿਉਂ ਨਹੀਂ ਮੈਨੂੰ ਪਕੜਾਂਗਾ ਚਾਰ ਸਾਲ ਹੋ ਗਏ ਤੇਰੀ ਸਰਕਾਰ ਨੂੰ ਮੈਨੂੰ ਤੂੰ ਕਿਉਂ ਨਹੀਂ ਪਕੜਾਇਆ ਚਾਰ ਸਾਲੂ ਕੱਢਨੇ ਹੱਥੇ ਤੇ ਮੈਂ ਕਮਿਸ਼ਨਰ ਸਾਨੂੰ ਕਹਿਣਾ ਚਾਹਨਾ ਕਮਿਸ਼ਨਰ ਸਾਹਿਬ ਇਹ ਚੀਜ਼ ਦੀ ਜਾਂਚ ਕਰਾਓ ਸਾਡੇ ਸੀਪੀ ਸਾਹਿਬ ਬਹੁਤ ਵਧੀਆ ਬੰਦੇ ਨੇ ਤੇ ਮੈਂ ਇਹ ਵੀ ਉਹਨਾਂ ਦੇ ਪ੍ਰਸੰਨ ਆਏ ਵੀ ਸੈਂਟਰ ਹਲਕੇ ਦੇ ਵਿੱਚ ਜੇ ਮੇਰੀਆਂ ਬੁੱਕਾਂ ਜਲਦੀ ਆਈਆਂ ਨੇ ਇਹ ਕਿੱਦਿਆ ਚੱਲਦੀ ਹੈ ਬਈਆਂ ਨੇ ਕਿਤੇ ਡੜੇ ਸਾਡੇ ਚੱਲਦੇ ਪੈਣੇ ਐ ਏਸੀਪੀ ਸਾਹਿਬ ਸਾਡੇ ਕਰਾ ਸਕਦੇ ਨੇ ਉਹਨੂੰ ਕਰਵਾਈ ਚਾਹੀਦੀ ਔਰ ਕਹਿੰਦੇ ਜੀ ਮੇਰੇ ਤੋਂ ਲੋਕੀ ਛੜਦੇ ਨੇ ਸੜੋ ਮੰਗਲਾ ਰੀਜ਼ ਕਰੋ ਤੇਰੀ ਅਸੀਂ ਇਸੇ ਤਰ੍ਹਾਂ ਦੇ ਸੈਂਟਰ ਹਰਗੇ ਦੇ ਵਿੱਚ ਜਿੰਨਾ ਤੇ ਚਿੱਤਾਂ ਲਿਖਿਆ ਹੈ 90% ਤੇਰਾ ਹੱਥ ਹੈ ਜੂਵੇਲੇ ਅੱਡੇ ਚੱਲ ਰਹੇ ਨੇ ਲਾਟੀਆਂ ਦੇ ਅੱਡੇ ਚੱਲ ਰਹੇ ਨੇ ਉਹਦੇ ਸੈਂਟਰ ਹਲਕੇ ਦੇ ਵਿੱਚ ਪੂਜਲਵਾ ਰਹੇ ਨੇ ਮੈਂ ਓਪਨਲੀ ਕਹਿ ਰਿਹਾ ਕਿ ਅੱਛੋ ਪ੍ਰੈਸ਼ਰ ਪੱਪੀ ਦਾ ਜਿਹੜਾ ਬਿਜ਼ਨਸ ਹੈ ਇਹਨੇ ਜੂਵੇ ਦੇ ਪੈਸੇ ਕਮਾਏ ਨੇ ਚੰਦਰ ਨਗਰ ਦੇ ਵਿੱਚ ਕਿਸੇ ਨੂੰ ਜਾ ਕੇ ਪੁੱਛ ਲੋ ਬਿਰਦੇ ਜੂਵੇ ਦੇ ਅੱਡੇ ਚੱਲਦੇ ਸੀ ਬੁੱਕਾਂ ਲੱਗਦੇ ਸੀ ਕੋਲ ਲਾਂਦਾ ਸੀ ਔਰ ਮੈਂ ਪੱਪੀ ਜੀ ਨੂੰ ਇੱਕ ਗੱਲ ਕਹਿਣਾ ਚਾਹਨਾ ਪੱਪੀ ਜੀ ਮੇਰੇ ਤੇ ਤੁਸੀਂ ਇਜ਼ਤ ਲਾਏ ਹੋ ਔਰ ਮੈਂ ਤੁਹਾਡੇ ਦਾ ਦਰਵਾਜ਼ਾ ਆਓ ਅਸੀਂ ਦੋਨੇ ਜਾਣਾ ਆਪਣੇ ਬੱਚੇ ਲੈ ਕੇ ਕਿਸੇ ਮੰਦਰ 'ਚ ਬੈਠਦੇ ਆ ਤੇ ਮੈਂ ਮੰਦਰ 'ਚ ਬੈਠਣਾ ਔਰ ਸਾਬਤ ਕਰਾਂਗੇ ਵੀ ਜੂਆ ਕੌਣ ਖੇਡਦਾ ਰਿਹਾ ਜੇ ਦੇਵੀ ਨੂੰ ਤੁਸੀਂ ਕਦੀ ਰਮੀ ਖੇਡਿਆ ਜਾਂ ਤੁਸੀਂ ਪਾਗੋ ਖੇਡਦੇ ਦੇਖਿਆ ਹੋਵੇ ਇਹ ਕਿਸੇ ਨੂੰ ਲਗਾਇਆ ਕਿ ਪੰਜਾਬ ਵਿੱਚ ਮਤਲਬ ਕੋਈ ਤਾਸ਼ ਖੇੜਦੇ ਦੇਖਿਆ ਹੋਏ ਕੋਈ ਇੱਕ ਬੰਦਾ ਰਿਹਾ ਉਹ ਕਹਿਆ ਵੀ ਮੈਂ ਦੇਵੀਦਰਾ ਜੂਆ ਖੇਡਿਆ ਤੇ ਮੈਂ ਗੁਨਾਹ ਕਰ ਤੇ ਤੁਹ ਆਪਣੀ ਵੀ ਇਨਕੁਆਇਰੀ ਕਰਾਣਾ ਚੰਦਰਨਗਰ ਦੇ ਵਿੱਚ ਕਿਸ ਤਰੀਕੇ ਨਾਲ ਤੁਸੀਂ ਕਰੋੜਾ ਰੁਪਇਆ ਲੁੱਟੇ ਬੁਕਾ ਲਾ ਲਕੇ ਜੇ ਤੁਸੀਂ ਮੁਕਾ ਨਹੀਂ ਲੀਆਂ ਤੇ ਤੁਸੀਂ ਕਹਿੰਦੇ ਹੋ ਮੈਂ ਇੱਕ ਯਾਤਰਾ ਕੱਢਣਾ ਬਜਾ ਬਜਾ ਨਹੀਂ ਮਿਲ ਜੇ ਤੇ ਮੈਂ ਵੀ ਭਗਵਾਨ ਰਾਮ ਨੂੰ ਮੰਨਦਾ ਮੈਂ ਵੀ ਭਗਵਾਨ ਰਾਮ ਨੂੰ ਮੰਨਦਾ ਬ੍ਰਾਹਮਣਾ ਮੈਂ ਹੀ ਦੁਆ ਕੱਲ੍ਹ ਕੋਈ ਜਦੋਂ ਮੈਂ ਬ੍ਰਾਹਮਣਾ ਮੈਂ ਹੀ ਦੁਆ ਤੇ ਆਪਾਂ ਦੋਨੇ ਬ੍ਰਾਹਮਣ ਵੀ ਆਂ ਹਿੰਦੂ ਵੀ ਆਂ ਤੇ ਦੋਨੇ ਜਾ ਕੇ ਕਮੰਦਰ ਦੇ ਬੈਠ ਗਏ ਤੋ ਇਹ ਗੱਲ ਕਹਿ ਦੇ ਕਿ ਮੇਰੇ ਚੰਦਰ ਨਗਰ ਮੇਰੇ ਪਰਾਣ ਦੇ ਵਿੱਚ ਮੈਂ ਬੋਗਾਂ ਨਹੀਂ ਜਲਾਈਆ ਮੈਂ ਲੋਕਾਂ ਨੂੰ ਨਹੀਂ ਰੋਟਿਆ ਤੇ ਜੋ ਬੋਗ ਮੈਂ ਤੇ ਆਦਾ ਔਰ ਇਹ ਗੱਲ ਤੁੰਪਾ ਪਹਿਲਾਂ ਨਹੀਂ ਕੀਤੀ ਸੀ ਤੇ ਇਹਨੇ ਤੁਹਾਡੇ ਮੀਡੀਆ 'ਚ ਉੱਤੇ ਮਹਿਮਾਂ ਲੱਗਦੀਆਂ ਨੇ ਪੱਪੀ ਜੀ ਮਹਿਮਾਂ ਨਹੀਂ ਲੱਗਦੀਆਂ ਉੱਤੇ ਬੁੱਕਾਂ ਲੱਗਦੀਆਂ ਨੇ ਇਹਦਾ ਪੁਰਾਣਾ ਬਿਆਨ ਕੱਢ ਕੇ ਦੇਖ ਲਓ ਕਹਿੰਦਾ ਮਹਿਮਾਂ ਉੱਤੇ ਲੱਗਦੀਆਂ ਨੇ ਬੁੱਕਾਂ ਨੂੰ ਮਹਿਮਾਂ ਦੱਸਦਾ ਇਹ ਬੰਦਾ ਦੂਸਰੀ ਗੱਲ ਮੇਲੇ ਦੀ ਮਤਲਬ ਸਾਰੀ ਗੱਲ ਦੱਸਤੀ ਬਈ 22 ਦੇ ਵਿੱਚ ਅਜੇ ਬਾਜੀ ਨੇ ਉਹਦੇ ਠੇਕੇ ਲਿਆ ਉਹਨੇ ਲੋਕੋਂ ਪੈਸੇ ਮੰਗੇ ਗਏ 23 24 ਦੇ ਵਿੱਚ ਉਹਨਾਂ ਨੂੰ ਉਹਦੇ ਆਪਣੇ ਬੰਦੇ ਨੇ ਔਰ ਜੇ ਤੁਸੀਂ ਖੁਬੀਆਂ ਜਾਓਗੇ ਤਾਂ ਕਿਨੇ ਕੋ ਚਲੇ ਜਾਓ ਜਾਂ ਜਿਹੜਾ ਮਾਤਨ ਆਇਆ ਉਹਦੇ ਕੋ ਚਲੇ ਜਾਓ ਉਹ ਵੀ ਲੋਕਾਂ ਨੂੰ ਇਹ ਕਹਿੰਦੇ ਨੇ ਸਾਡੇ ਕੋਲ ਵੀ 25 ਲੱਖ ਰੁਪਏ ਨੇ ਮੰਗਿਆ ਸੀ ਸਭ ਕੋ ਹਿੱਸਾ ਮੰਗਦਾ ਸੀ ਮਾਰਕੀਟ ਤੇ ਪੂਰੀ ਆਵਾਜ਼ ਆਈ ਜਦੋਂ ਉਹ ਗੁਰ ਮੰਦਰ 'ਚ ਬੈਠ ਕੇ ਦੋ ਸੱਚ ਬਸ ਦੇ ਲਈਏ ਉਹਦਾ ਜਿਹੜਾ ਦੋਸਤ ਇਹ ਨਹੀਂ ਦੱਸਣਗੇ ਉਹ ਵੀ ਸਾਰੇ ਬਾਜ਼ਾਰ ਦੇ ਵਿੱਚਕਾਰ ਬਾਜ਼ਾਰ ਦੇ ਸਾਰਿਆਂ ਨੂੰ ਬੋਲਿਆ ਕਿ ਉਹਨਾਂ ਦੇ ਕੋਲ ਇਹਨੇ 25 ਲੱਖ ਰੁਪਏ ਮੰਗਿਆ ਸੀ ਇਹ ਚੋਰ ਬੋਲਰ ਵਾਲਾ ਚੋਰ ਬੋਲ ਕੇ ਗੁੰਮਨਾ ਕਰਤੇ ਗਿਆ ਕੱਲ ਔਰ ਮੈਂ ਇਹਦੇ ਤੇ ਦਵਾਗੜ ਦੇ ਰਿਹਾ ਆਂ ਮੈਂ ਉਹ ਪੱਪੀ ਜੀ ਤੋਂ ਗੱਲ ਕਰਨਾ ਚਾਹਾਂ ਤੈਨੂੰ ਥੋਕ ਕੇ ਚੱਟਣ ਯਾਦ ਹੈ ਤੇ ਤੁਹਾਨੂੰ ਤੁਸੀਂ ਵੀ ਪੜਨੋ ਤਾਂ ਮੈਂ ਨਹੀਂ ਪੜਨਾ ਤਾਂ ਹੁਣ ਤਗੜੇ ਹੋ ਗਏ ਰਾਜੇ ਤੁਸੀਂ ਕੱਲ ਕਿਹਾ ਮੈਂ ਮੈਂ ਪਛੇੜ ਨਾਲ ਲੜਾਂਗਾ ਨਹੀਂ ਔਰ ਪਛੇੜ ਨਾਲ ਮੈਂ ਲੜੇਗਾ ਤੇ ਦੋ ਨੋਰ ਨਾਲੇ ਜੇ ਡੱਟ ਕੇ ਤੇਰਾ ਮੁਕਾਬਲਾ ਕਰਾਂਗੇ ਔਰ ਤੇਰੇ ਤੇ ਕੇਸ ਵੀ ਕਰਾਂਗੇ ਜੇ ਬੁੱਕੀ ਦਾ ਤੂੰ ਮੈਨੂੰ ਕਹੇ ਮੇਰੇ ਜਸਤੇ ਰੀਕੇ ਨਾਲ ਤੂੰ ਗੱਲਾਂ ਕਰ ਕੀਤੀਆਂ ਨੇ ਜੇ ਤੂੰ ਸਾਬਤ ਨਾ ਕੀਤਾ ਤੇ ਤੇ ਕੇਸ ਕਰਨੇ ਨਿਤ ਮਾਫ ਮੰਗ ਲਾ ਇਹ ਨੂੰ ਸਮਾਜ ਤੋਂ ਵੀ ਮਾਫੀ ਮੰਗਣੀ ਚਾਹੀਦੀ ਹੈ ਜਿਹੜੇ ਭਗਵਾਨ ਰਾਮ ਦੇ ਡੋਲੇ ਦੇ ਬਾਰੇ ਇਹਨਾਂ ਨੇ ਬੋਲਿਆ ਉਹਦੇ ਵਿੱਚ ਇਹਨੂੰ ਆਫ ਮੰਗਣੀ ਚਾਹੀਦੀ ਹੈ ਕਿਉਂਕਿ ਇਹ ਪੈਸੇ ਦਾ ਮੰਗਦਾ ਤੇ ਠੇਕੇਦਾਰ ਜਿਹੜਾ ਮੇਲਾ ਬਾਦਨਾ ਕਰਦਾ ਇਹ ਇੱਕ ਬੰਦ ਕਰਨਾ ਇੱਕੋ ਹੀ ਹੈ ਕਿ ਉਹ ਪੈਸੇ ਮੰਗਦਾ ਉਹ ਕਦਮ ਦੇ ਦੇ ਸਕਦਾ ਸ਼ਰੀਆਮ ਕਹੇਆ ਓਪਨਲੀ ਕਹੇਆ ਤੇ ਉਸ ਵਾਸਤੇ ਗੱਲ ਨਹੀਂ ਕਰ ਰਿਹਾ ਇਹ ਸਾਡੇ ਦੇ ਲਿਆ ਰਿਹਾ ਦੇਵੀ ਬੁਕਾ ਲਾਂਦਾ ਔਰ ਜਿਹੜਾ ਸੰਜੇ ਤਰਵਾੜ ਹੈ ਉਹਦੇ ਥੱਲੇ ਉਹ ਗਿਆ ਹੋਇਆ ਹੈ ਨਾਲ ਗਿਆ ਹੋਇਆ ਹੈ ਦਬਰ ਦੇ ਬਲਾਦੇ ਵਿਚੋਂ ਥੱਲੇ ਨਾਲਾ ਗਿਆ ਹੋਇਆ ਹੈ ਵੀ ਜਦੋਂ ਨਾਲਾ ਉਹਨੇ ਪਾਇਆ ਸੀ 40 ਸਾਲ ਤੂੰ ਕਿੰਨਾ ਕਿਤੇ ਨੂੰ ਰਾਜਨੀਤੀ ਚ ਹੋ ਗਏ ਤੇ ਆਮ ਆਦਮੀ ਪਾਰਟੀ ਦੇ ਤਿੰਨ ਸਾਲ ਹੋਏ ਨੇ ਸਾਰੀ ਉਮਰ ਤੂੰ ਕਾਂਗਰਸ ਦੇ ਨਾਲ ਰਿਆ ਔਰ ਇਹ ਡਾਬਰ ਦੇ ਤੂੰ ਤਲਵੇ ਚੜਦਾ ਰਿਆ ਸੰਜੀਤ ਤਰਵਾੜ ਦੇ ਤੂੰ ਤਲਵੇ ਚੜਦਾ ਰਿਆ ਮੈਂ ਤੈਨੂੰ ਮਿੰਦਾ ਕਰਦਾ ਦੇਖਿਆ ਹੋਇਆ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਇਸ ਬੰਦੇ ਦਾ ਕੋਈ ਕੈਰੇਕਟਰ ਨਹੀਂ ਸਤਪਾਲ ਗੁਸਾਈ ਦੇ ਇਲੈਕਸ਼ਨ ਸੀ ਤੇ ਸਤਪਾਲ ਗੁਸਾਈ ਦੇ ਨਾਲ ਮੈਂ ਇਲੈਕਸ਼ਨ ਵਿੱਚ ਕਾਫੀ ਸਾਡਾ ਚਲੋ ਵੀ ਤਾਲੜ ਰਿੰਦਾ ਸੀ ਔਰ ਇਹ ਨੇ ਮੈਨੂੰ ਬੁਲਾ ਲਿਆ ਇਹ ਵੀ ਉਹਨੂੰ ਕਿਸੇ ਮੰਦਰ ਚ ਬਿਠਾ ਕੇ ਪੁੱਛ ਲੈਣਾ ਇਓ ਡੋਕਟਰ ਕੰਗਰਸੀ ਚ ਕੱਟਰ ਕੰਗਰਸੀ ਕਹਿੰਦਾ ਜੀ ਮੈਂ ਡਾਵਰ ਦੀ ਸਪੋਰਟ ਨਹੀਂ ਕਰਨਾ ਚਾਹੁੰਦਾ ਮੈਂ ਤੁਹਾਡੀ ਸਪੋਰਟ ਕਰਨਾ ਚਾਹੁੰਦਾ ਇਹਨੇ ਮੈਨੂੰ ਆਪਣੇ ਪਲਾਟ ਤੇ ਬੁਲਾਇਆ ਔਰ ਪਲਾਟ ਤੇ ਬੁਲਾ ਕੇ ਇਹਨੇ ਮੈਨੂੰ ਇਹ ਗੱਲ ਕਹੀ ਕਹਿੰਦਾ ਮੈਂ ਕੱਲ ਮੇਰੀਆਂ ਆ ਸ਼ਰਤਾਂ ਹੈਗੀਆਂ ਨੇ ਮੇਰੀਆਂ ਸ਼ਰਤਾਂ ਪੂਰੀਆਂ ਕਰ ਦਿਓ ਤੇ ਮੈਂ ਸਵੇਰੇ ਤੁਹਾਡੇ ਉਸਾਈ ਦੇ ਨਾਲ ਚੱਲੂੰਗਾ ਪਰ ਜਦੋਂ ਇਹਨੇ ਸ਼ਰਤਾਂ ਰੱਖੀਆਂ ਇਹਦੀਆਂ ਸ਼ਰਤਾਂ ਕਿਉਂਕਿ ਅਸੀਂ ਦਿੱਤਾ ਲਿੱਤਾ ਨਹੀਂ ਕੋਸ਼ਿਸ਼ ਤੇ ਅਸੀਂ ਮੈਂ ਉਹ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਕੋਈ ਐਸੀ ਗੱਲ ਨਹੀਂ ਕਰਾਂਗਾ ਜਿਹੜੀ ਕੋ ਘੜੀਆਂ ਹੋਵੇ ਜਦੋਂ ਕੋਈ ਦਿੱਤਾ ਦਿੱਤਾ ਨਹੀਂ ਹੈਗਾ ਤੇ ਮੈਂ ਉਹ ਗੱਲ ਨਹੀਂ ਕਰਨਾ ਚਾਹੁੰਦਾ ਤੇ ਇਹ ਮੇਰੇ ਨੇ ਕਿ ਪ੍ਰੋਮਿਸ ਕੀਤਾ ਕਹਿੰਦਾ ਮੈਂ ਅੱਜ ਤੋਂ ਬਾਅਦ ਆਪਣੇ ਹਲਕੇ ਚ ਰੂੰ ਆਪਣੇ ਗਲੀ ਚ ਰੂੰਗਾ ਮੈਂ ਬਾਹਰ ਨਹੀਂ ਜਾਊਗਾ ਪਰ ਮੈਂ ਤੁਹਾਡੇ ਸ਼ਾਮਲ ਨਹੀਂ ਹੋਣਾ ਵੀ ਦੇ ਹੁਕਮ ਨਾਲ ਮੈਨੂੰ ਤੇ ਮੇਰੇ ਚਾਰ ਸ਼ਰਤਾਂ ਨੇ ਅ ਮੇਰੀ ਬੋਝਿਆ ਕਰਦੇ ਮੈਂ ਕਹਿੰਦੇ ਨਹੀਂ ਸ਼ਰਤਾਂ ਸੁਣਨੇ ਦਾ ਔਰ ਇਹ ਬੰਦਾ ਡਾਬਰ ਸਾਹਿਬ ਜੀ ਰਿਕਾਰਡ ਕੱਢ ਕੇ ਦੇਖ ਲੋ ਇਹ ਆਪਣੇ ਉਥੇ ਗਲੀ ਚੜਿਆ ਸੀ ਬਾਹਰ ਦੇ ਸੀ ਗਿਆ ਉਹਨੂੰ ਕਸਾਈ ਜੀ ਜਿੱਤੇ ਸੀ 75 ਕਸਾਈ ਜੀ ਜਿੱਤੇ ਸੀ ਤੇ ਇਹ ਕਿਸੇ ਦਾ ਵੀ ਨਹੀਂ ਹੈਗਾ ਮੈਨੂੰ ਇਹ ਕਾਗਰਸ ਹੈ ਤੇਰੇ ਆਮ ਆਦਮੀ ਪਾਰਟੀ ਜੀ ਔਰ ਆਮ ਆਦਮੀ ਪਾਰਟੀ ਜਦੋਂ ਗਿਆ ਉਹਦੇ ਗੁਣਗਾਨ ਗਾਣ ਕਰਦਾ ਸੀ ਔਰ ਉਸ ਤੋਂ ਬਾਅਦ ਉਹ ਛੱਡ ਗਿਆ ਤੇ ਕਹਿੰਦਾ ਇਹਨਾਂ ਨਾਲ ਮਾੜੀ ਕੋਈ ਪਾਰਟੀ ਨਹੀਂ ਹੈਗੀ ਦੀਵੀ ਜੀ ਆਮ ਆਦਮੀ ਪਾਰਟੀ ਨੂੰ ਇਹਨੇ ਗਾਲਾਂ ਕੱਢੀਆਂ ਹੋਈਆਂ ਨੇ ਬਕਾਇਦਾ ਉਹਦੇ ਤੇ ਤੁਸੀਂ ਪ੍ਰੈਸ ਦੇ ਵਿੱਚ ਦੀਵੀ ਜੀ ਇਹਨਾਂ ਨੇ ਕਿਹਾ ਵੀ ਵਿਜੀਲੈਂਸ ਦੀ ਇਕਵਲੀ ਕਰਾਂਗੇ ਇਹ ਤੇ ਆਪਣਾ ਮਾਣ ਨੀਅ ਦਾਵਾ ਕਰੇ ਉਸ ਵਾਰੀ ਚੀਜ਼ ਕੀ ਕਿਹਾ ਦੇਖੋ ਜਾਲ ਜਿਹੜੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਨਾ ਜੀ ਇਹਨੇ ਠੇਕੇਦਾਰ ਨਾਲ ਜੋ ਝਗੜਾ ਹੈ ਅਸਲੀ ਝਗੜੇ ਦੀ ਗੱਲ ਨਹੀਂ ਕੀਤੀ ਇਹਨੇ ਉਹਦੇ ਡਰਾਉਣ ਦੀ ਕੋਸ਼ਿਸ਼ ਕੀਤੀ ਹੈ ਦਾਬਰ ਨੂੰ ਵੀ ਡਰਾਉਣ ਦੀ ਕੋਸ਼ਿਸ਼ ਕੀਤੀ ਸੰਜੇ ਤਰਵਾਣ ਨੂੰ ਡਰਾਂ ਦੀ ਕੋਸ਼ਿਸ਼ ਕੀਤੀ ਔਰ ਦੇਵੀ ਤੇ ਵੀ ਇਲਜ਼ਾਮ ਲਾ ਕੇ ਦੇਵੀ ਨੂੰ ਡਰਾਂ ਦੀ ਕੋਸ਼ਿਸ਼ ਕੀਤੀ ਅਸ਼ੋਕ ਪ੍ਰਾਸ਼ਰ ਪੱਤੀ ਜੀ ਦੇਵੀ ਦਰਸ਼ਨਾਂ ਦੀ ਹੈਗਾ ਦੇਵੀ ਤੇਰੀਆਂ ਅਗਿੱਦੜ ਦਬਕਿਆਂ ਤੋਂ ਤੇਰੀ ਵੀਜਨਸ ਚੇਰੀ ਗਏ ਹਰ ਤੂੰ ਸਰਕਾਰ ਜਿਹ ਹੈ ਹੁਣ ਤੂੰ ਦਾ ਪੂਰਾ ਜੋਰ ਲਗਾ ਕੇ ਜਿਹੜੇ ਤੂੰ ਮੇਰੇ ਤੇ ਇਲਜ਼ਾਮ ਲਗਾਏ ਉਹਨੂੰ ਸਾਬਤ ਕਰ ਦੇ ਇਹ ਤੋ ਸਾਬਤ ਨਹੀਂ ਕਰੇਗਾ ਤੇ ਡਿਪ੍ਰਿਵੇਸ਼ਨ ਦਾ ਜਿਹੜਾ ਕੇਸ ਇਹ ਚਿਰ ਜੁਰਮੈਂਟ ਕਰੂੰਗਾ ਔਰ ਮੇਰਾ ਕੇਸ